ਅਗਰ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡਾ ਟਾਈਮ ਖਰਾਬ ਚੱਲ ਰਿਹਾ ਹੈ, ਤਾਂ ਇਹ ਕਹਾਣੀ ਤੁਹਾਡੇ ਲਈ ਹੈ। ਜਿਸਨੇ ਵੀ ਸਮੇਂ ਦੀ ਕਦਰ ਕੀਤੀ, ਉਹ ਭਿਖਾਰੀ ਤੋਂ ਰਾਜਾ ਬਣ ਗਿਆ, ਪੱਥਰ ਤੋਂ ਹੀਰਾ ਬਣ ਗਿਆ। ਜਿਸਨੇ ਸਮਾਂ ਹੱਥੋਂ ਲੰਘਾ ਲਿਆ, ਉਹ ਬਸ ਕਿਸਮਤ ਨੂੰ ਦੋਸ਼ ਦੇਣ ਜੋਗਾ ਹੀ ਰਹਿ ਜਾਂਦਾ ਹੈ। ਇਹ ਇੱਕ ਛੋਟੀ ਜਿਹੀ ਕਹਾਣੀ ਬਸ ਸਮੇਂ ਦੀ ਹੀ ਕਦਰ ਸਿਖਾਉਂਦੀ ਹੈ। ਇੱਕ ਵਾਰ ਇੱਕ ਮੂਰਤੀਕਾਰ ਜੰਗਲ ਵਿੱਚੋਂ ਦੀ ਜਾ ਰਿਹਾ ਸੀ। ਚਲਦੇ ਚਲਦੇ ਉਸਨੇ ਇੱਕ ਪੱਥਰ ਦੇਖਿਆ। ਇਹ ਜੋ ਕਲਾਕਾਰ ਲੋਕ ਹੁੰਦੇ ਹਨ, ਇਹਨਾਂ ਦੇ ਦਿਮਾਗ ਵਿੱਚ ਹਮੇਸ਼ਾ ਕੁਝ ਨਾ ਕੁਝ ਨਵਾਂ ਕਰਨ ਦਾ ਵਿਚਾਰ ਚੱਲਦਾ ਹੀ ਰਹਿੰਦਾ ਹੈ। ਉਸਨੇ ਪੱਥਰ ਦੇਖਿਆ ਅਤੇ ਉੱਥੇ ਹੀ ਖੜ੍ਹ ਗਿਆ। ਸੋਚਿਆ ਕਿ ਇਸ ਦੀ ਬਹੁਤ ਵਧੀਆ ਮੂਰਤੀ ਬਣ ਜਾਵੇਗੀ, ਚੰਗਾ ਪੱਥਰ ਹੈ। ਉਸਨੇ ਆਪਣੇ ਹਥਿਆਰਾਂ ਵਾਲਾ ਝੋਲਾ ਹੇਠਾਂ ਲਾਹਿਆ, ਹਥਿਆਰ ਕੱਢ ਲਏ ਤੇ ਉਸ ਪੱਥਰ ਤੇ ਕੰਮ ਸ਼ੁਰੂ ਕਰਨ ਹੀ ਵਾਲਾ ਸੀ ਤਾਂ ਪੱਥਰ 'ਚੋਂ ਆਵਾਜ਼ ਆਈ, "ਮੈਨੂੰ ਨਾ ਮਾਰੋ, ਕਿਰਪਾ ਕਰਕੇ ਮੈਨੂੰ ਛੱਡ ਦਿਓ, ਛੱਡ ਦਿਓ।" ਮੂਰਤੀਕਾਰ ਡਰ ਜਿਹਾ ਗਿਆ ਕਿ ਇਹ ਕਿਹੋ ਜਿਹੀ ਆਵਾਜ਼ ਹੈ। ਫਿਰ ਉਸਨੇ ਸੋਚਿਆ, ਚਲੋ ਛੱਡ ਦਿੰਦੇ ਹਾਂ ਇਸ ਨੂੰ, ਅੱਗੇ ਕੋਈ ਹੋਰ ਪੱਥਰ ਮਿਲ ਜਾਵੇਗਾ। ਉਹ ਜੰਗਲ ਵਿੱਚ ਹੋਰ ਅੱਗੇ ਚਲਾ ਗਿਆ। ਅੱਗੇ ਉਸ ਨੂੰ ਉਸ ਤਰ੍ਹਾਂ ਦਾ ਹੀ ਇੱਕ ਹੋਰ ਪੱਥਰ ਮਿਲਿਆ। ਉਸਨੇ ਉਸ ਪੱਥਰ ਦਾ ਨਿਰੀਖਣ ਕੀਤਾ ਤਾਂ ਕਹਿਣ ਲੱਗਿਆ ਕਿ ਇਹ ਵੀ ਵਧੀਆ ਪੱਥਰ ਹੈ। ਉਸਨੇ ਆਪਣੇ ਝੋਲੇ ਵਿੱਚੋਂ ਹਥਿਆਰ ਕੱਢ ਲਏ ਅਤੇ ਮੂਰਤੀ ਬਣਾਉਣੀ ਸ਼ੁਰੂ ਕਰ ਦਿੱਤੀ। ਇਸ ਵਾਰ ਇਸ ਪੱਥਰ 'ਚੋਂ ਕੋਈ ਆਵਾਜ਼ ਨਾ ਆਈ। ਉਸਨੇ ਤਰਾਸ਼-ਤਰਾਸ਼ ਕੇ ਇੱਕ ਬਹੁਤ ਹੀ ਵਧੀਆ ਮੂਰਤੀ ਬਣਾ ਲਈ। ਫਿਰ ਉਸਨੇ ਸੋਚਿਆ ਕਿ ਇਹ ਤਾਂ ਬਹੁਤ ਭਾਰੀ ਹੈ, ਇਸ ਨੂੰ ਚੁੱਕ ਕੇ ਲੈ ਜਾਣ ਲਈ ਤਿੰਨ ਚਾਰ ਬੰਦੇ ਚਾਹੀਦੇ ਹਨ। ਚਲੋ ਕੱਲ੍ਹ ਪਿੰਡ ਤੋਂ ਤਿੰਨ ਚਾਰ ਬੰਦੇ ਲਿਆ ਕੇ ਇਸ ਨੂੰ ਚੁੱਕ ਕੇ ਲੈ ਜਾਵਾਂਗਾ। ਉਹ ਅੱਗੇ ਪਿੰਡ ਪਹੁੰਚ ਗਿਆ। ਪਿੰਡ ਵਾਲੇ ਲੋਕ ਕਹਿਣ ਲੱਗੇ ਕਿ ਅਸੀਂ ਤੇਰਾ ਹੀ ਇੰਤਜ਼ਾਰ ਕਰ ਰਹੇ ਸੀ, ਪਿੰਡ ਦਾ ਮੰਦਰ ਬਣ ਚੁੱਕਿਆ ਹੈ ਤੇ ਬਸ ਹੁਣ ਤੂੰ ਇੱਕ ਮੂਰਤੀ ਬਣਾ ਕੇ ਦੇ ਦੇ। ਤਾਂ ਉਸਨੇ ਕਿਹਾ ਕਿ ਮੈਂ ਤਾਂ ਮੂਰਤੀ ਬਣਾ ਲਈ ਹੈ, ਬਸ ਉਸ ਨੂੰ ਚੁੱਕ ਕੇ ਲਿਆਉਣ ਲਈ ਤਿੰਨ ਚਾਰ ਆਦਮੀ ਚਾਹੀਦੇ ਹਨ। ਤਿੰਨ ਚਾਰ ਆਦਮੀ ਉਸ ਦੇ ਨਾਲ ਜੰਗਲ ਨੂੰ ਗਏ ਅਤੇ ਮੂਰਤੀ ਚੁੱਕ ਕੇ ਲੈ ਆਏ। ਮੂਰਤੀ ਮੰਦਰ ਵਿੱਚ ਸਥਾਪਿਤ ਕਰ ਦਿੱਤੀ ਗਈ। ਹੁਣ ਪਿੰਡ ਵਾਲੇ ਕਹਿਣ ਲੱਗੇ ਕਿ ਇੱਕ ਪੱਥਰ ਦੀ ਲੋੜ ਹੈ ਜਿਸ ਉੱਪਰ ਨਾਰੀਅਲ ਤੋੜੇ ਜਾ ਸਕਣ। ਤਾਂ ਮੂਰਤੀਕਾਰ ਕਹਿਣ ਲੱਗਾ ਕਿ ਜੰਗਲ ਵਿੱਚ ਇੱਕ ਪੱਥਰ ਵੀ ਹੈ। ਤਿੰਨ ਚਾਰ ਆਦਮੀ ਗਏ ਤੇ ਉਸ ਪੱਥਰ ਨੂੰ ਚੁੱਕ ਕੇ ਲੈ ਆਏ ਨਾਰੀਅਲ ਤੋੜਨ ਲਈ। ਹੁਣ ਦੋ ਪੱਥਰ ਜੋ ਇੱਕੋ ਸਮੇਂ ਜੰਗਲ ਵਿੱਚ ਸਨ, ਉਹ ਹੁਣ ਇੱਕੋ ਸਾਥ ਮੰਦਰ ਵਿੱਚ ਆ ਗਏ। ਪਰ ਅਫਸੋਸ, ਇੱਕ ਪੱਥਰ ਦੀ ਪੂਜਾ ਹੋ ਰਹੀ ਸੀ, ਭੋਗ ਲੱਗ ਰਹੇ ਸੀ ਤੇ ਦੂਸਰੇ ਪੱਥਰ ਤੇ ਨਾਰੀਅਲ ਤੋੜੇ ਜਾ ਰਹੇ ਸੀ, ਚੋਟ ਤੇ ਚੋਟ ਮਾਰੀ ਜਾ ਰਹੀ ਸੀ। ਜਿਸ ਪੱਥਰ ਉੱਪਰ ਨਾਰੀਅਲ ਤੋੜੇ ਜਾ ਰਹੇ ਸੀ, ਉਸ ਪੱਥਰ ਨੇ ਮੂਰਤੀ ਬਣ ਚੁੱਕੇ ਪੱਥਰ ਨੂੰ ਕਿਹਾ ਕਿ ਤੇਰੇ ਤਾਂ ਬੜੇ ਮਜ਼ੇ ਚੱਲ ਰਹੇ ਨੇ, ਭੋਗ ਲੱਗ ਰਹੇ ਹਨ, ਪੂਜਾ ਹੋ ਰਹੀ ਹੈ। ਤਾਂ ਮੂਰਤੀ ਬਣ ਚੁੱਕੇ ਪੱਥਰ ਨੇ ਕਿਹਾ ਕਿ ਅਗਰ ਤੂੰ ਉਸ ਦਿਨ ਥੋੜ੍ਹੀ ਚੋਟ ਸਹਿ ਲਈ ਹੁੰਦੀ ਤਾਂ ਅੱਜ ਤੂੰ ਮੇਰੀ ਜਗ੍ਹਾ ਹੁੰਦਾ। ਤੂੰ ਉਹ ਸਮਾਂ ਹੱਥੋਂ ਲੰਘਾ ਲਿਆ ਤੇ ਮੈਂ ਸਮੇਂ ਦੀ ਕਦਰ ਕੀਤੀ ਤੇ ਅੱਜ ਮੈਂ ਪੂਜਣ ਯੋਗ ਹੋ ਗਿਆ। ਜ਼ਿੰਦਗੀ ਸੰਘਰਸ਼ ਦਾ ਨਾਂ ਹੈ, ਸੰਘਰਸ਼ ਦਾ ਦੌਰ ਹੈ, ਚਲਿਆ ਜਾਵੇਗਾ ਤੇ ਤੁਸੀਂ ਇਸ ਤੋਂ ਬਹੁਤ ਜਲਦੀ ਬਾਹਰ ਨਿਕਲ ਆਓਗੇ।
ਵਕਤ ਨਾਲ ਸਭ ਮਿਲ ਜਾਂਦਾ ਹੈ। ਤੁਸੀਂ ਕੁਝ ਨਵਾਂ, ਕੁਝ ਬਿਹਤਰ ਕਰ ਦਿਖਾਓਗੇ। ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। Thank you.